ਓਏ ਆਹ ਕੀ ਰੋੜੇ ਜਿਹੇ ਇਕੱਠੇ ਕਰੀ ਜਾਣ ਡਈ ਆ? ਮੈਂ ਕਹੀ ਨਾਲ ਕਰ ਦਿੰਦਾ, ਉਹ ਸਾਰੀ ਰੇਤ ਆ ਤੇ ਰੋੜੇ ਵੀ।
ਆਹ ਕਹੀ ਨਾਲ ਕੀ ਕਰਨੇ ਆ? ਮੈਂ ਤਾਂ ਕਿੰਨੇ ਦਿਨਾਂ ਤੁਹਾਡੇ ਮੂੰਹ ਵੱਲ ਵੇਖਣ ਡਈ ਆ ਵੀ ਚੱਲ ਕਰ ਦੇਣਗੇ ਸਫਾਈ। ਆ ਕਿੰਨੇ ਦਿਨ ਹੋ ਗਏ ਆ ਤੇ ਬੁਰਾ ਲੱਗਣ ਡਿਆ ਵਾ, ਬੂਹੇ ਦੇ ਵਿੱਚ ਕਿੰਨਾ ਕਿੰਨਾ ਵੇਖਾਂ ਖਲਾਰਾ ਪਿਆ ਵਾ ਤੇ ਚੰਗਾ ਥੋੜਾ ਲੱਗਦਾ ਵਾ।
ਮੇਰਾ ਵੀ ਟਾਈਮ ਨਹੀਂ ਸੀ ਲੱਗਣ ਡਿਆ ਉਧਰ, ਹੁਣ ਬਾਹਰ ਝੋਨੇ ਝਾਨੇ ਤੇ ਪਾਣੀ ਧੋਣੀ ਵੀ ਲਾਉਣਾ ਪੈਂਦਾ ਸੀ।
ਚਲੋ।
ਉਹ ਭਰ ਗਏ ਆ ਤੇ ਹੁਣ ਇਹ ਆ ਵੀ ਕਰ ਦੇਣਾ ਮੈਂ, ਇਕੱਠੀ ਕੁੱਠੀ ਕਰ ਦੇਣਾ, ਮੁੜ ਕੇ ਬੁਹਾਰੀ ਬੂਰੀ ਮਾਰ ਕੇ ਤੇ ਕਰ ਲਵੀਂ।
ਚਲੋ ਉਹ ਤੇ ਕੋਈ ਗੱਲ ਨਹੀਂ, ਬੁਹਾਰੀ ਵੀ ਵੱਜ ਜੂ। ਤੇ ਮੈਂ ਤੇ ਇੱਕ ਨਾ ਸ਼ਰਮ ਚ ਮਰਨ ਡਈ ਆ। ਆ ਰਾਜ ਦੇ ਵੇਖੇ ਕੰਮ, ਦੱਸ ਉੱਥੇ ਕੁੜਮਾਚਾਰੀ ਦਾ ਕੰਮ ਵਾ। ਤੇ ਜੇ ਮੁੰਡਾ ਉੱਥੇ ਜਸ਼ਨ ਚਲੀ ਗਿਆ ਭੂਆ ਕੋ, ਆਖਰ ਕੀ ਆ ਗਈ, ਉੱਥੇ ਮਗਰ ਚਲ ਗਈ ਆ। ਤੇ ਇਹ ਬੋਲ ਬੁਲਾਰਾ ਉੱਥੇ ਨਾ ਕਰੂ, ਘਰ ਹੀ ਇਹਦੀ ਏਡੀ ਜ਼ਬਾਨ ਵਾ, ਤੇ ਕਿੱਦਾਂ ਇਹਨੇ ਸਾਡਾ ਹੁਣ ਜਲੂਸ ਕੱਢ ਕੇ ਤੇ ਆਉਣਾ ਵਾ।
ਉਹ ਤੂੰ ਨਾ ਖੱਪ ਪਾਇਆ ਕਰ, ਉਹ ਥਾਣੇ ਚੜ੍ਹੀ ਆ, ਉਹਨੇ ਆਪਣੀ ਮਰਜ਼ੀ ਕਰਨੀ, ਉਹਨੇ ਸਾਡੀ ਮਰਜ਼ੀ ਮੰਨਣੀ ਤੇ ਨਾ ਰੌਲੀ ਪਾਵੀਂ ਤੇ ਨਾ ਪਵਾਵੀਂ।
ਮੈਂ ਕਾਹਦੀ ਰੌਲੀ ਪਾਉਣੀ, ਮੈਂ ਤੇ ਤੁਹਾਡੇ ਨਾਲ ਹੀ ਗੱਲ ਕਰਨ ਡਈ ਆ। ਮੈਂ ਤੇ ਡਰਦੀ ਕੁੰਦੀ ਨੀ ਗੀ ਵੀ ਆਖਾਂ ਤੇ ਆਖਾਂ ਕੀ, ਸਿੱਧੀ ਸਿਰ ਦੇ ਵਾਲਾਂ ਨੂੰ ਹੁਣ ਤੇ ਪੈਣ ਡੈ ਪਈ ਆ। ਇਹਨੂੰ ਤੇ ਕਿਸੇ ਦਾ ਡਰ ਡੁੱਕਰ ਹੀ ਨਹੀਂ, ਇਹਦੇ ਮੁੱਕ ਹੀ ਗਿਆ ਖੱਲੜੀ ਦੇ ਵਿੱਚੋਂ ਇਹਦੀ ਚੋਂ।
ਹੁਣ ਕੀ ਕਰੀਏ, ਜੁੱਗੋਂ ਡਰਨ ਡਏ ਆ।
ਨਹਾ ਲਿਆ ਪੁੱਤ?
ਹਾਂਜੀ ਭੂਆ ਜੀ, ਚਾਹ ਨਹੀਂ ਬਣਾਈ?
ਚਾਹ ਬਣਾ ਦੇਣੀ, ਮੈਂ ਕਿਹਾ ਅਭੀ ਵੀ ਨਹਾ ਕੇ ਨਿਕਲ ਹੀ ਜਾਵੇ ਤੇ ਫੇਰ ਦੋਵੇਂ ਜਾਣੇ ਬਹਿ ਕੇ ਪੀ ਲਿਓ।
ਅਭੀ ਨਹਾਉਣ ਗਿਆ ਵਾ?
ਹਾਂ, ਅਭੀ ਨਹਾਉਣ ਗਿਆ, ਮੰਮੀ ਆ ਗਈ ਤੇਰੀ। ਸਤਿ ਸ਼੍ਰੀ ਅਕਾਲ ਭਾਬੀ ਜੀ।
ਤੇਰੀ ਸਤਿ ਸ੍ਰੀ ਅਕਾਲ ਕਾਹਦੀ ਆ? ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਕਿਹਨੂੰ ਪੁੱਛ ਕੇ ਆਇਆ ਸੀ? ਹੈਂ? ਬੋਲਦਾ ਨਹੀਂਗਾ।
ਰਾਜ ਧੀਏ, ਕੀ ਗੱਲ ਪੁੱਤ, ਕੁੱਟਣ ਡਏ ਤੁਸੀਂ ਆਉਂਦੇ?
ਇਹਨੂੰ ਕਿਉਂ ਕੁੱਟਣ ਡੈ ਪਏ ਜੇ?
ਤੁਸੀਂ ਨੀ ਮਾਸੀ ਜੀ ਮੇਰੇ ਵਿੱਚ ਬੋਲਣਾ, ਠੀਕ ਆ? ਤੁਸੀਂ ਸਾਈਡ ਤੇ ਹੋ, ਪਰਾਂ
ਨਹੀਂ, ਤੇ ਗੱਲ ਤੇ ਦੱਸ ਵੀ ਕੀ ਗੱਲ, ਇਹ ਕਿਹੜਾ ਕਿਤੇ ਕਥਾਰੇ ਆਇਆ ਪੁੱਤ?
ਗੱਲ ਕਥਾਰੇ ਆਉਣ ਦੀ ਨਹੀਂ ਗੱਲ, ਇਹ ਆਇਆ ਤੇ ਕਿਹਨੂੰ ਪੁੱਛ ਕੇ ਆਇਆ ਵਾ? ਤੈਨੂੰ ਘੱਲਿਆ ਤੇ ਮੈਂ ਨਾਨਕੇ ਸੀ, ਤੂੰ ਇੱਧਰ ਕੀ ਕਰਨ ਆਇਆ ਵਾ?
ਫਿਰ ਕੀ ਹੋਇਆ ਭਾਬੀ ਜੀ, ਜੇ ਆ ਗਿਆ ਵਾ ਤੇ? ਮੇਰਾ ਵੀ ਭਤੀਜਾ ਲੱਗਦਾ ਵਾ ਉਹ, ਤੇ ਨਾਲੇ ਤੁਹਾਡੇ ਜਿੱਡਾ ਹੋਇਆ, ਤੁਸੀਂ ਏਦਾਂ ਕੁੱਟਦੇ ਚੰਗੇ ਨਹੀਂ ਲੱਗਦੇ ਵੀ।
ਮੇਰੀ ਗੱਲ ਸੁਣ, ਮੈਂ ਤੇ ਇੱਥੇ ਕਿਤੇ ਪੈਰ ਨਹੀਂ ਪਾਉਣਾ, ਪਰ ਮੈਨੂੰ ਹੁਣ ਮਜਬੂਰੀ ਨੂੰ ਆਉਣਾ ਪਿਆ। ਤੇ ਤੂੰ ਆਇਆ ਕਿਹਨੂੰ ਪੁੱਛ ਕੇ, ਮੈਨੂੰ ਇਹ ਦੱਸ ਮੈਨੂੰ, ਮੈਂ ਤੈਨੂੰ ਮਾਰਨਾ ਬੜਾ, ਛੱਡਣੀਆਂ ਤੇਰੇ ਬੜੀਆਂ ਮੈਂ ਤੇਰੇ।
ਰਾਜ ਧੀਏ, ਤੂੰ ਚਾਹ ਪਾਣੀ ਪੀਣੀ ਆ, ਤੂੰ ਤੇ ਆਉਂਦੀ ਮੁੰਡੇ ਨੂੰ ਕੁੱਟਣ ਡੈ ਪਈ, ਗੱਲ ਕੀ ਆ?
ਤੁਸੀਂ ਮੇਰੀ ਬਾਂਹ ਛੱਡ ਦਿਓ ਬਸ, ਤੁਹਾਨੂੰ ਮੈਂ ਕਹਿ ਤਾ।
ਨਹੀਂ ਪੁੱਤ, ਗੱਲ ਤੇ ਦੱਸੀ ਦੀ ਹੁੰਦੀ, ਬੰਦਾ ਬਵੇ ਖਲੋਵੇ, ਫੇਰ ਗੱਲ ਦੱਸੇ ਵੀ ਆਹ ਗੱਲ ਹੋਈ ਆ।
ਮਾਸੀ ਜੀ, ਤੁਹਾਨੂੰ ਮੈਂ ਇੱਕ ਵਾਰੀ ਵੀ ਕਹਿੰਨੀ ਆ ਤੇ 10 ਵਾਰੀ ਵੀ ਕਹਿੰਨੀ, ਤੁਸੀਂ ਮੇਰੀ ਗੱਲ ਦੇ ਵਿੱਚ ਨਾ ਆਓ, ਤੁਸੀਂ ਸਾਈਡ ਤੇ ਹੋ, ਮੈਂ ਜਾਣਾ ਤੇ ਇਹ ਜਾਣੇ। ਪਹਿਲਾਂ
ਭਾਬੀ ਜੀ, ਕੀ ਕਰਦੇ ਤੁਸੀਂ? ਤੇ ਨਾਲੇ ਮੇਰੀ ਇੱਕ ਗੱਲ ਸੁਣ ਲਓ, ਮੇਰੇ ਘਰ ਹੀ ਆ ਕੇ ਨਾ ਤੁਸੀਂ ਮੇਰੀ ਸੱਸ ਨਾਲ ਕਿੱਦਾਂ ਬੋਲਣ ਡੇ ਆ, ਤੁਹਾਡਾ ਫਰਜ਼ ਨਹੀਂ ਬਣਦਾ ਮੰਮੀ ਜੀ ਨੂੰ ਏਦਾਂ ਬੋਲਣ ਦਾ।
ਅੱਛਾ, ਉਹਦਾ ਫਰਜ਼ ਵਾ ਤੇ ਮੇਰਾ ਕੋਈ ਫਰਜ਼ ਨਹੀਂਗਾ? ਜੇ ਆਇਆ ਸੀ, ਤੂੰ ਮੈਨੂੰ ਫੋਨ ਕਰ ਦਿੰਦੀ ਜਾਂ ਆਪਣੀ ਮਾਂ ਨੂੰ ਫੋਨ ਕਰਦੀ ਵੀ ਮੰਮੀ, ਜਸ਼ਨ ਇੱਥੇ ਆ ਗਿਆ ਈ, ਤੁਸੀਂ ਫਿਕਰ ਨਾ ਕਰਿਓ। ਤੂੰ ਪੁੱਛਿਆ ਇੱਕ ਵਾਰੀ ਵੀ ਤੂੰ ਨਾਨਕੇ ਗਿਆ, ਤੂੰ ਸਿੱਧਾ ਹੀ ਆ ਗਿਆ ਜਾਂ ਘਰੋਂ ਹੋ ਕੇ ਆਇਆ ਵਾ?
ਤੇ ਆਪਣੀ ਮਾਮੀ ਨੂੰ ਪੁੱਛ ਕੇ ਹੀ ਆਇਆ ਹੋਊਗਾ, ਉਹ ਕਿਹੜਾ ਬਿਨਾਂ ਪੁੱਛੇ ਤੋਂ ਹੀ ਉੱਥੋਂ ਆ ਗਿਆ ਵਾ।
ਮੈਂ ਤਾਂ ਨਹੀਂ ਵੀ ਤੂੰ ਚੁੱਪ ਕਰਕੇ ਤੇ ਬਹਿ ਜਾ, ਨਾ ਹੀ ਮੇਰੇ ਕੋਲ ਸੁਣ। ਜਿੱਦਾਂ ਦੀ ਤੂੰ ਆ ਨਾ, ਉਦਾਂ ਦੀ ਨਨਾਣ ਵਾ।
ਮੇਰੀ ਨਨਾਣ ਨਾ ਉਹ ਬਾਅਦ ਚ ਬਣੀ ਸੀ, ਪਹਿਲਾਂ ਤੁਹਾਡੀ ਭਰਜਾਈ ਸੀ। ਤੇ ਨਾਲੇ ਤੁਸੀਂ ਨਾ ਕਿਸ ਨੂੰ ਬਖਸ਼ ਦਿਆ ਕਰੋ ਵੀ, ਤੁਸੀਂ ਮੁੜ ਕੁੜ ਕੇ ਨਾ ਬਸ ਕਦੀ ਮੇਰੀ ਸੱਸ ਨੂੰ ਤੇ ਕਦੀ ਮੇਰੀ ਨਨਾਣ ਨੂੰ ਬੋਲਣ ਲੱਗ ਪੈਂਦੇ ਆ।
ਤੇ ਫਿਰ ਬੁਲਾਇਆ ਤੁਸੀਂ ਤੇ ਮੈਂ ਬੋਲਦੀ ਆ। ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਆਇਆ ਸੀ ਤੇ ਮੈਨੂੰ ਫਰਜ਼ ਨਹੀਂ ਤੇਰਾ ਪੁੱਛਣ ਦਾ ਵੀ ਮੰਮੀ ਮੈਂ ਭੂਈ ਕੋ ਚੱਲਿਆ ਵਾਂ?
ਮੰਮੀ ਜੀ, ਮੈਂ ਮਾਮੀ ਕੋ ਪੁੱਛ ਕੇ ਆਇਆ ਸੀ, ਮੈਂ ਇਦਾਂ ਨਹੀਂ ਆਇਆ। ਮੇਰਾ ਨਾਲੇ ਉੱਥੇ ਜੀ ਨਹੀਂ ਲੱਗਣ ਡਿਆ। ਤੁਹਾਨੂੰ ਮੈਂ ਫੋਨ ਕਰਕੇ ਵੀ ਕਿਹਾ ਸੀ ਮੈਂ ਕੱਲਾ ਵਾਂ।
ਤੇ
ਮੈਂ ਚੱਲ ਅਭੀ ਨਾਲ ਚੱਲ ਜਾਨਾ ਵਾਂ।
ਜਦੋਂ ਤੈਨੂੰ ਮੈਂ ਕਿਹਾ ਸੀ ਮੈਂ ਇੱਕ ਦੋ ਦਿਨ ਦੇ ਵਿੱਚ ਆ ਜਾਊਂਗੀ ਤੇ ਤੇਰਾ ਉੱਥੇ ਬਹੁਤ ਜ਼ਿਆਦਾ ਜੀ ਨਹੀਂ ਲੱਗਦਾ? ਕੀ ਗੱਲ, ਤੈਨੂੰ ਰੋਟੀਆਂ ਨਹੀਂ ਮਿਲਦੀਆਂ? ਮੇਰਾ ਨੱਕ ਲਵਾਉਣ ਨੂੰ ਇੱਥੇ ਆ ਗਿਆ ਸੀ ਵੀ ਮਾਮੀ ਨੇ ਰੋਟੀਆਂ ਨੀ ਦਿੱਤੀਆਂ ਇਹਨੂੰ ਉੱਥੇ।
ਮੰਮੀ ਜੀ, ਰੋਟੀਆਂ ਮਿਲਦੀਆਂ ਸੀ, ਮੈਂ ਜੀ ਨਹੀਂ ਲੱਗਣ ਡਿਆ ਸੀ।
ਅੱਛਾ।
ਅਭੀ ਨਾਲ ਚੱਲ ਮੈਂ ਜਾ ਕੇ ਖੇਡ ਲੂੰਗਾ ਦੋ ਚਾਰ ਦਿਨ।
ਆ ਇੱਥੇ ਤੇਰਾ ਜ਼ਿਆਦਾ ਜੀ ਲੱਗਦਾ ਵਾ ਤੇ।
ਜੀ ਨਹੀਂ ਲੱਗਣ ਡਿਆ, ਬਿਮਾਰ ਹੋ ਜਾਂਦਾ ਤੇ ਫੇਰ ਕਿੰਨੇ ਦਿਨ ਆਂਦਾ ਹੋ ਗਏ ਮੈਨੂੰ ਉੱਥੇ ਛੱਡਿਆ।
ਤੂੰ ਬਹੁਤੀ ਹੇਜਲੀ ਨਾ ਬਣ, ਤਾਂ ਉੱਠ।
ਚੱਲ ਲੈ ਜਾਓ ਫਿਰ, ਬਹਿ ਜਾਓ, ਚਾਹ ਪਾਣੀ।
ਅਸੀਂ ਨਹੀਂ ਚਾਹ ਪੀਣੀ, ਚੱਲ।
ਚਾਹ ਪਾਣੀ ਤੇ ਪੀ ਕੇ ਚੱਲ ਜੀਂ ਤੂੰ।
ਨਹੀਂ ਨਹੀਂ, ਅਸੀਂ ਚਾਹ ਚੂ ਪੀਣੀ, ਚੱਲ ਚੱਲ ਤੁਰ ਤੁਰ।
ਮੰਮੀ ਜੀ।
ਸਿੱਧਾ ਹੋ।
ਕੱਪੜੇ।
ਕੱਪੜੇ ਆ ਜਾਣਗੇ। ਹਾਂ, ਚੱਲ।
ਕਵਲ ਪੁੱਤ, ਇਹ ਕੀ ਬਣਿਆ? ਵੇਖ ਕਿੱਦਾਂ ਹੰਕਾਰੀ ਹੈ, ਏਦਾਂ ਥੋੜਾ ਕਰੀਦਾ, ਰਿਸ਼ਤੇਦਾਰੀ ਦਾ ਮਾਮਲਾ। ਤੂੰ ਆ, ਤੂੰ ਚਾਹ ਪੀ, ਪਾਣੀ ਪੀ, ਬਹਿ ਖਲੋ, ਮੁੜ ਕੇ ਪੁੱਛ ਵੀ ਪੁੱਤ ਤੂੰ ਕਿਹਨੂੰ ਪੁੱਛ ਕੇ ਆਇਆ।
ਇਹਨਾਂ ਦਾ ਤੇ ਮੰਮੀ ਜੀ ਸ਼ੁਰੂ ਤੋਂ ਸੁਭਾਅ ਇਹੋ ਰਿਹਾ, ਪਤਾ ਨਹੀਂ ਵੀ ਇਹਨਾਂ ਨੇ ਕਦੋਂ ਸੁਧਰਨਾ ਵਾ। ਇਹਨਾਂ ਦੇ ਮਗਰ ਕੀ ਔਂਤਰਾ ਲੱਗਾ ਵਾ ਜਿਹੜਾ ਇਹਨਾਂ ਨੂੰ ਕਿਤੇ ਨਾ ਮੁੜ ਕੁੜ ਕੇ ਉੱਥੇ ਕੁ ਜਿਹੀ ਬਸ ਚਿੜਚਿੜਾਪਨ ਹੀ ਨਹੀਂ ਛੱਡਣ ਡੇ ਆਪਣਾ।
ਤੇ ਲਾ ਲਾ ਹਿਸਾਬ ਵੀ ਏਦਾਂ ਥੋੜਾ ਪ੍ਰਾਹੁਣਿਆਂ ਆਈਦਾ ਵਾ, ਪ੍ਰਾਹੁਣਿਆਂ ਵਾਂਗੂ ਬਹਿ ਖਲੋਈਦਾ, ਫੇਰ ਪੁੱਛ ਲੈਂਦੀ ਵੀ ਤੂੰ ਕਿਹਨੂੰ ਪੁੱਛ ਕੇ ਆਇਆ, ਜਾਂ ਘਰ ਜਾ ਕੇ ਆਪਣੇ ਪੁੱਛ ਲੈਂਦੀ। ਤੇ ਇੱਥੇ ਤਮਾਸ਼ਾ ਜ਼ਰੂਰੀ ਲਾਉਣਾ ਸੀ ਇਹਨੇ? ਮੈਂ ਤੇ ਆਨੀ ਸੀ ਰਾਜ ਚੰਗੀ ਬੜੀ ਆ।
ਚੰਗੀ ਚੁੰਗੀ ਤੇ ਹੁਣ ਤੁਸੀਂ ਵੇਖ ਹੀ ਲਈ ਆ, ਆਪ ਮਿਲਣਾ ਵਰਤਣਾ ਨਹੀਂ ਆ ਤੇ ਉਹਨੂੰ ਮੁੰਡੇ ਵਿਚਾਰੇ ਨੂੰ ਮਿਲਣ ਨਹੀਂ ਦੇਣਾ ਵੀ। ਭੂਆ ਹੀ ਆ ਮੈਂ, ਕਿਹੜੀ ਕੋਈ ਸੱਤ ਬਗਾਨੀ ਆ।
ਤੇ ਭੂਆ ਦਾ ਲੋਕੀ ਕਿੰਨਾ ਕਦਰ ਕਰਦੇ ਆ, ਤੇ ਇਹਨੂੰ ਤੇ ਜਨਾਨੀ ਨੂੰ ਕਿਸੇ ਨਾਲ ਮਿਲਣ ਵਰਤਣ ਦਾ ਫੇਰ ਚੱਜ ਹੀ ਹੈ ਨਹੀਂਗਾ। ਜੇ ਤੂੰ ਸੱਚ ਪੁੱਛਦੀ, ਮੈਂ ਤੇ ਉਦਣ ਦੀ ਵੇਖਣ ਡਈ ਸੀ ਇਹਦੇ ਮੂੰਹ ਵੱਲ ਵੀ ਕਿੱਦਾਂ ਦੀ ਜਨਾਨੀ ਆ ਇਹ।
ਮੈਂ ਤੇ ਢੱਕਣ ਹੀ ਢੱਕਦੀ ਰਹਿਨੀ ਵੀ ਚੱਲ ਜੇ ਕੋਈ ਪੇਕਿਆਂ ਦੀ ਬੰਦਾ ਗੱਲ ਆਪਣੇ ਭਰਾ ਭਰਜਾਈ ਦੀ ਦੱਸਦਾ ਵਾ ਤੇ ਆਪਣਾ ਹੀ ਪਾਜ ਨਿਕਲਦਾ ਵਾ।
ਤੇ ਹੁਣ ਉੱਥੇ ਜਦੋਂ ਗਈ ਹੋਊ ਲੈ ਕੇ ਤੇ ਮੰਮੀ ਤੇਰੀ ਦੀਆਂ ਕਿੰਨੀਆਂ ਆਂਦਰਾਂ ਲੂਸਦੀਆਂ ਹੋਣਗੀਆਂ।
ਚੱਲ ਹਾਂ, ਮੈਂ ਤੇ ਮੂੰਹ ਵੱਲ ਤੇਰੇ ਵੱਲ ਵੇਂਹਦੀ, ਮੈਨੂੰ ਤੇ ਇੰਨੀ ਸ਼ਰਮ ਆਉਂਦੀ, ਮੇਰਾ ਤੇ ਜੀ ਕਰਦਾ ਸੀ ਤੈਨੂੰ ਬੱਸ 'ਚ ਵੀ ਚੰਗਾ ਥਾਪਣਾ। ਤੈਨੂੰ ਕਿਤੇ ਸ਼ਰਮ ਹੈ ਹੀ ਨਹੀਂ ਮਾਸਾ ਜਿੰਨੀ। ਮੇਰੀ ਗੱਲ ਸੁਣ, ਵੀ ਔਂਤਰਿਆ ਨਖੱਤਿਆ, ਉੱਥੇ ਫੋਨ ਹੈ ਨਹੀਂ ਸੀ ਮਾਮੀ ਕੋਲੋਂ, ਮੈਨੂੰ ਲਾ ਦਿੰਦਾ।
ਮੰਮੀ ਜੀ, ਤੁਹਾਨੂੰ ਕਿੱਥੇ ਲਾਉਣਾ, ਲਾਇਆ ਤਾਂ ਹੈ ਹੀ ਤੁਹਾਨੂੰ, ਤੁਸੀਂ ਕਿਹੜੇ ਲੈਣ ਆ ਗਏ? ਮੈਂ ਚੱਲ ਮੈਂ ਭੂਆ ਕੋਲ ਚਲ ਜਾਨਾ ਵਾਂ।
ਚੰਗਾ, ਭੂਆ ਬਿਨੋਂ ਤੇਰਾ ਜਿਹੜਾ ਜੀ ਨਹੀਂ ਲੱਗਦਾ, ਮੇਰਾ ਤਾਂ ਜੀ ਕਰਦਾ ਚਪੇੜਾਂ ਮਾਰ ਮਾਰ ਕੇ ਨਾ ਤੇਰਾ ਮੂੰਹ ਛਿੱਲ ਦਵਾਂ, ਪਰ ਮੈਂ ਫੇਰ ਆਨੀ ਤੂੰ ਮੇਰੇ ਜਿੱਡਾ ਹੋਇਆ ਵਾ।
ਮੰਮੀ ਜੀ, ਤੁਸੀਂ ਲੈ ਤੇ ਆਏ ਆ, ਕੱਪੜੇ ਅੱਧੇ ਮੇਰੇ ਨਾਨਕੇ ਰਹਿ ਗਏ ਆ ਤੇ ਅੱਧੇ ਮੇਰੇ ਭੂਈ ਪਿੰਡ ਰਹਿ ਗਏ ਆ।
ਮੈਂ ਤਾਂ ਕਦੀ ਵੀ ਨਹੀਂ ਉਹ ਬਲੱਸਣੀ ਦੇ ਘਰ ਜਾਂਦੀ ਹੁਣ, ਪਿੰਡ ਰਾਹ ਨਹੀਂ ਲੰਘਦੀ। ਤੈਨੂੰ ਕੱਪੜੇ ਮੈਂ ਹੋਰ ਲੈ ਦੂੰਗੀ, ਹੁਣ ਲੀੜਿਆਂ ਦਾ ਨਾਂ ਨਾ ਲਵੀਂ, ਇਹ ਨਾ ਹੋਵੇ ਬਹਾਨੇ ਦੇ ਨਾਲ ਫੇਰ ਤੁਰ ਪਵੇਂ।
ਮੰਮੀ ਜੀ, ਕਿਤੇ ਪਹਿਲੀ ਵਾਰ ਮੈਂ ਭੂਆ ਕੋਲ ਰਹਿਣ ਗਿਆ ਸੀ, ਉਹ ਵੀ ਤੁਸੀਂ ਮੈਨੂੰ ਉੱਥੋਂ ਲੈ ਆਏ ਆ।
ਮੇਰੀ ਸੁਣ ਲੈ ਗੱਲ, ਮੇਰਾ ਜੀ ਕਰਦਾ ਭੂਆ ਦਾ ਫੇਰ ਨਾਂ ਲਈ ਚੱਲ ਜਾਂਦਾ, ਮੇਰਾ ਜੀ ਕਰਦਾ ਤੇਰੇ ਗਿੱਟੇ ਤੋੜ ਦਾਂ ਤੇਰੇ ਮੈਂ।
ਤੋੜ ਦੋ ਫਿਰ।
ਨੀ ਰਾਜ, ਨੀ ਰਾਜ, ਕੋਈ ਅਕਲ ਕਰ, ਤੇਰੇ ਜਿੱਡਾ ਪੁੱਤ ਹੋਇਆ ਵਾ, ਕੋਈ ਸ਼ਰਮ ਨੂੰ ਹੱਥ ਮਾਰੀਦਾ ਹੁੰਦਾ ਵਾ।
ਮੇਰੀ ਸੁਣ ਲੈ ਇੱਥੇ ਬਹਿ ਕੇ ਗੱਲ, ਚੱਲਿਆ ਕਿੱਥੇ ਤੂੰ?
ਲਾ ਕੇ ਦੱਸ ਹੱਥ ਤੂੰ ਭਲਾ ਕਿੱਦਾਂ ਲਾਉਂਦੀ ਆ।
ਮੈਂ ਤੁਹਾਨੂੰ ਦੱਸਣ ਡਈ ਆ ਵੀ ਮੈਂ ਤੁਹਾਡਾ ਪਰਛਾਵਾਂ ਵੀ ਨਹੀਂ ਮੁੰਡੇ ਨੂੰ ਦਵਾਉਂਦੀ ਤੇ ਤੁਸੀਂ ਫੇਰ ਭੱਜੇ ਆ ਗਏ ਜੇ।
ਪਰਛਾਵਾਂ ਨਹੀਂ ਦਵਾਉਂਦੀ।
ਰਾਜ, ਸਿਆਣਪ ਨੂੰ ਹੱਥ ਮਾਰ, ਮੁੰਡਾ ਜਵਾਨ ਹੋਇਆ, ਜੇ ਗਾੜੀ ਉਹਨਾਂ ਹੱਥ ਚੁੱਕ ਲਿਆ ਨਾ ਤੇ ਤੇਰਾ ਰਹਿਣਾ ਕੱਖ ਨਹੀਂ, ਉਹ ਫੇਰ ਆਖੀਂ।
ਮੇਰੀ ਸੁਣੋ ਡੈਡੀ ਜੀ ਗੱਲ, ਮੇਰੇ ਦੁਆਲੇ ਤੁਸੀਂ ਫੇਰ ਆ ਗਏ ਜੇ। ਉਹਨੂੰ ਨਹੀਂ ਸਮਝਾਇਆ ਵੀ ਰਾਹ ਦੇ ਵਿੱਚ ਕੁਝ ਹੋ ਜਾਂਦਾ ਤੇ ਮੇਰੇ ਪੇਕੇ ਸਾਰੀ ਉਮਰ ਦੇ ਬੱਝੇ ਮਰ ਜਾਣੇ ਸੀ, ਤੁਸੀਂ ਉਹਨਾਂ ਨੂੰ ਬਣਾ ਬਣਾ ਮਾਰ ਦੇਣਾ ਸੀ ਵੀ ਮੁੰਡੇ ਨੂੰ ਕੁਝ ਉਹਨਾਂ ਕਰਤਾ ਵਾ।
ਐਵੇਂ ਵੀ ਹੋ ਜਾਂਦਾ ਰਾਹ ਦੇ ਵਿੱਚ, ਉੱਥੇ ਕੀ ਏ?
ਲੋਕੀ ਨਿਆਣੇ ਬਾਹਰ ਜਾਂਦੇ ਨੀ ਗੇ? ਸਾਰੇ ਨਿਆਣੇ ਤੁਰੇ ਫਿਰਨ ਡਏ ਆ, ਲੋਕੀ ਮੋਟਰਸਾਈਕਲਾਂ ਤੇ ਜਾਂਦੇ, ਤੇ ਜੇ ਉਹ ਚਲੀ ਗਿਆ ਤੇ ਕੀ ਆਖਰ ਆ ਗਈ ਆ? ਭੂਆ ਕੋਈ ਮਤਰੇਈਆਂ ਨਹੀਂ ਹੁੰਦੀਆਂ, ਉਹ ਵੀ ਆਪਣਾ ਲਹੂ ਹੁੰਦਾ ਵਾ, ਖੂਨ ਹੁੰਦਾ ਵਾ। ਨੀ ਇੰਨਾ ਕੁ ਜਿੰਨਾ ਉਹਨੇ ਪਾਲਿਆ, ਕੋਈ ਅਕਲ ਨੂੰ ਹੱਥ ਮਾਰ, ਕਿੱਦਾਂ ਕੰਵਲ ਨੇ ਪਾਲਿਆ ਵਾ। ਆਪਣੇ ਰੋਟੀ ਮੂੰਹ ਚੋਂ ਬੁਰਕੀਆਂ ਕੱਢ ਕੱਢ ਕੇ ਤੇ ਇਹਨੂੰ ਦਿੰਦੀ ਰਹੀ, ਕਦੀ ਉਹਨੇ ਦਹੀਂ ਖਵਾਲ, ਕਦੀ ਉਹਨੇ ਕੁਛ ਖਵਾਲ, ਤੇ ਤੂੰ ਆਹ ਡਈ ਉਹਦੇ ਸਿਰ ਦੇ ਵਿੱਚ ਸਵਾਹ ਪਾਉਣ।
ਉਹ ਹੈ ਹੀ ਮਤਰੇਈ ਆ, ਨਾ ਵਾਰ-ਵਾਰ ਮੇਰੇ ਕੋਲ ਖਵਾਓ, ਨਾ ਖਵਾਓ, ਹੈ ਹੀ ਮਤਰੇਈ ਆ। ਮੇਰਾ ਮੁੰਡਾ ਵੀ ਉਹਨੇ ਆਪਣੇ ਵੱਲ ਡਈ ਕਰਨ, ਅੱਗੇ ਤੇ ਤੁਹਾਨੂੰ ਕੀਤਾ ਸੀ ਉਹਨੇ।
ਅਕਲ ਨੂੰ ਹੱਥ ਮਾਰ ਲਾ, ਮਾਰ ਲਾ, ਅਜੇ ਵੀ, ਅਜੇ ਵੀ ਆਪਣੀ ਸਿਆਣਪ ਵਰਤ ਲਾ, ਚੰਗੀ ਰਵੇਂਗੀ ਉਹ, ਨਹੀਂ ਤੇ ਤੂੰ ਨਾ ਧੋਖਾ ਖਾ ਲੈਣਾ ਵਾ।
ਜਦੋਂ ਤੂੰ ਬਾਰ-ਬਾਰ ਮਤਰੇਈ ਆਹਨੀ ਏ ਨਾ, ਮੇਰੀਆਂ ਆਂਦਰਾਂ ਪਾੜ ਜਾਂਦੀਆਂ ਵਾ।
ਅੱਛਾ।
ਚਲੋ ਜੇ ਉਹ ਜਨਮ ਬਗਾਨੇ ਘਰ ਲਿਆ ਸੀ, ਪਲੀ ਤੇ ਇੱਥੇ ਹੀ ਆ ਨਾ।
ਮੈਨੂੰ ਪਲੀ ਦਾ ਨਹੀਂ ਕੀ, ਮੈਂ ਬਸ ਇਹਦੀਆਂ ਲੱਤਾਂ ਤੋੜਨੀਆਂ ਤੋੜਨੀਆਂ। ਇਹ ਗਿਆ ਸੀ ਤੇ ਕਿਹਨੂੰ ਪੁੱਛ ਕੇ ਗਿਆ? ਮੇਰੀ ਤੇ ਭਰਜਾਈ ਨੇ ਸਾਰੀ ਉਮਰ ਤੇ ਮੈਨੂੰ ਮਿਹਣੇ ਮਾਰਦੀ ਰਹਿਣੇ ਨਾ ਵੀ ਇੱਥੋਂ ਚੱਲ ਗਿਆ ਉਹ ਦੀਦੀ, ਇੱਥੋਂ ਚੱਲ ਗਿਆ। ਜੇ ਰਾਹ 'ਚ ਕੁਝ ਹੋ ਜਾਂਦਾ, ਜੇ ਬੱਸੇ ਗਿਆ ਸੀ, ਸੱਟ ਫੇਟ ਲੱਗ ਜਾਂਦੀ ਤੇ ਕੌਣ ਜ਼ਿੰਮੇਵਾਰੀ? ਤੁਸੀਂ ਉਹਨੂੰ ਨਹੀਂ ਕਹਿਣ ਦਿੰਦੇ, ਮੇਰੇ ਦੁਆਲੇ ਹੋਈ ਜਾਂਦੇ ਜੇ। ਇੱਧਰ ਹੋ ਜਾ, ਬਹਿ ਆਰਾਮ ਨਾਲ, ਫੇਰ ਮਗਰ ਚੰਬੜ ਗਿਆ ਉਹਨਾਂ ਦੇ।
ਚੰਬੜ ਗਿਆ ਮਗਰ, ਹੱਥ ਲਾ ਕੇ ਦੱਸ ਫੇਰ ਹੁਣ ਤੂੰ। ਉਹੋ ਹੀ ਗੱਲ, ਸਗੋਂ ਤੇਰੇ ਮੂੰਹ ਵੱਲ ਵੇਖੀ ਜਾਂਦੇ ਆ। ਪੁੱਤ ਜਵਾਨ ਹੋਇਆ, ਨਹੀਂ ਆਖੀਦਾ ਹੁੰਦਾ ਕੁਛ।
ਮੈਂ ਤੁਹਾਨੂੰ ਕਹੀ ਜਾਨੀ ਆ ਵੀ ਮੈਂ ਤੁਹਾਡਾ ਪਰਛਾਵਾਂ ਵੀ ਨਹੀਂ ਲੈਣਾ, ਤੁਸੀਂ ਮੇਰੇ ਘਰੋਂ ਚਲੇ ਜਾਓ, ਤੁਹਾਡੇ ਨਾਲ ਕੋਈ ਮੇਰਾ ਲੈਣ ਦੇਣ ਹੈ ਨਹੀਂਗਾ।
ਮੰਮੀ ਜੀ, ਉਹ ਤੇ ਦਾਦੀ ਦਾਦਾ ਵਾ, ਉਹਨਾਂ ਦੀਆਂ ਆਂਦਰਾਂ ਨੂੰ ਸੇਕ ਲੱਗਣਾ ਹੀ ਆ। ਜਦੋਂ ਉਹਨਾਂ ਦੇ ਸਾਹਮਣੇ ਭਾਬੀ ਸਿਰ ਚੜ੍ਹ ਚੜ੍ਹ ਕੇ ਉਹਨਾਂ ਦੇ ਕੁੱਟਦੇ ਆ ਨਾ, ਫੇਰ ਵਿਚਾਰੇ ਉੱਜੇ ਗੁੱਜੇ ਵੇਂਹਦੇ ਆ ਤੇ ਅੰਦਰੇ ਅੰਦਰ ਆਪਣਾ ਆਪ ਲੂੰਦੇ ਆ।
ਫਿਰ ਦਾਦੀ ਆ, ਦਾਦਾ ਵਾ, ਉਹਨਾਂ ਨੂੰ ਤੇ ਫਿਰ ਪਤਾ ਲੱਗਣਾ ਹੀ ਆ ਵੀ ਕੁੱਟਦੀ ਕਿਉਂ ਆ। ਤੇ ਇਹ ਪਰ ਇਹਦਾ ਫਰਜ਼ ਤੇ ਨਹੀਂ ਨਾ ਬਣਦਾ ਕੁੱਟਣ ਦਾ। ਮੇਜਰ ਇੱਥੇ ਹੋਵੇ, ਉਹਨੂੰ ਪਤਾ ਲੱਗੇ ਵੀ ਕੀ ਕਰਦੀ ਏ ਮਗਰੋਂ। ਉਹਨੂੰ ਕੀ ਪਤਾ ਦੱਸਦੀ ਆ ਕਿ ਨਹੀਂ।
ਹੁਣ ਨਿਆਣਾ ਤੇ ਹਰ ਵੇਲੇ ਸਹਿਮਿਆ ਰਹਿੰਦਾ, ਉਹਨਾਂ ਕੋਲ ਡਰਦਾ ਹੀ ਫਿਰਦਾ।
ਤੇ ਪੰਜ ਕੰਨ ਨੀ, ਜੇ ਸੱਚ ਪੁੱਛਦੀ, ਉਹਦੇ ਵਿੱਚ ਪੰਜ ਕੰਨ ਨੀ ਗੇ ਮੁੰਡੇ ਦੇ ਵਿੱਚ। ਮੁੰਡਾ ਤੇ ਪਤਾ ਨਹੀਂ ਕੀ, ਜਿੱਦਾਂ ਆਂਹਦੇ ਹੁੰਦੇ ਮਹਾਰਾਜ ਵੱਲੋਂ ਹੀ ਤੁਰਿਆ ਫਿਰਨ ਡਿਆ, ਉਹਨੂੰ ਤੇ ਪਤਾ ਨਹੀਂ ਇਹਨੇ ਘੂਰ ਘੂਰ ਕੇ ਉਹਦੇ ਦਿਮਾਗ 'ਚ ਵੀ ਫਰਕ ਪੈ ਜਾਣਾ, ਵੇਖ ਲਈ।
ਨਾ ਟਾਈਮ ਨਾਲ ਰੋਟੀ ਪਕਾਉਂਦੇ, ਨਾ ਉਹਨੂੰ ਵਿਚਾਰੇ ਨੂੰ ਦਿੰਦੇ ਹੀ ਆ।
ਤੇ ਇੱਕ ਕਵਲ, ਤੈਨੂੰ ਮੈਂ ਹੋਰ ਵੀ ਗੱਲ ਦੱਸਾਂ, ਇਹਨੇ ਤੇਰਾ ਘਰ ਪੁੱਟਣ ਬਦਲੇ ਬਾਕੀ ਨਹੀਂ ਸੀ ਛੱਡੀ। ਇਹਨੇ ਜੋ ਸਾਰੀਆਂ ਕੁਹਮਤਾਂ ਨਾ ਇਹਨੇ ਲਾਈਆਂ ਸੀ, ਇਹਨੇ ਮੇਰੇ ਦਿਮਾਗ ਤੇ ਸਾਰਾ ਪ੍ਰੈਸ਼ਰ ਪਾਇਆ ਸੀ ਉਹ।
ਸੱਚੀ ਮੰਮੀ ਜੀ?
ਇੱਕ ਇੱਕ ਗੱਲ ਪੁੱਤ ਇਹਨੇ ਮੈਨੂੰ ਦੱਸੀ ਤੇਰੀ।
ਨਹੀਂ ਮੰਮੀ ਜੀ, ਮੈਨੂੰ ਨਹੀਂ ਯਕੀਨ ਹੋਣ ਡਿਆ ਵੀ ਭਾਬੀ ਜੀ ਏਦਾਂ ਕਰਨਗੇ।
ਭਾਬੀ ਤੇਰੀ ਨੇ ਹੀ ਦੱਸੀਆਂ, ਹੋਰ ਲਾਂਭੋਂ ਤੇ ਨਹੀਂ ਪੁੱਤ ਆਣ ਕੇ ਕਿਸੇ ਨੇ ਦੱਸੀਆਂ। ਮੈਂ ਤੇ ਉਦੋਂ ਵੀ ਤੇਰੇ ਨਾਲ ਨਹੀਂ ਕੀਤੀਆਂ ਸਾਰੀਆਂ, ਤੇ ਤਾਂ ਹੀ ਮੈਂ ਤੇਰੇ ਨਾਲ ਇੰਨਾ ਬੋਲ ਕਬੋਲ ਕਰਦੀ ਰਹੀ, ਨਹੀਂ ਤੇ ਮੈਨੂੰ ਨਹੀਂ ਪਤਾ ਵੀ ਮੇਰੀ ਧੀ ਤੇ ਬਾਹਰਲੇ ਬਰੂਹਾਂ ਤੱਕ ਨਹੀਂ ਜਾਂਦੀ।
ਨੀ ਤੈਨੂੰ ਕਾਹਨੂੰ ਲੈਣ ਦੇਣ ਹੋਣਾ ਵਾ? ਤੂੰ ਕੱਲ ਆਈ ਆ ਤੇ ਬਣੇ ਬੱਤਰੇ ਤੇ ਬਹਿ ਗਈ ਆ ਤੇ ਸਾਨੂੰ ਤੂੰ ਝਾੜ ਕੇ ਤੇ ਉੱਧਰ ਕੱਢ ਕੇ ਮਾਰਿਆ ਵਾ।
ਤੈਨੂੰ ਮੈਂ ਕਹਿਣ ਡਈ ਆ ਵੀ ਇੱਧਰ ਹੋ ਜਾ, ਫੇਰ ਪਛਾਂ ਨੂੰ ਤੁਰਿਆ ਜਾਨਾ। ਹੋ ਇੱਧਰ। ਹੈ ਫੇਰ ਆਖੇ ਲੱਗਦਾ? ਡੰਡਾ ਫੜਾਂ ਤੇਰੇ ਦੁਆਲੇ, ਏਦਾਂ ਨੀ ਤੂੰ ਆਖੇ ਲੱਗਣਾ।
ਦਾਦੂ ਜੀ, ਕੁੱਟਣਾ ਵਾ।
ਚੱਲ ਹਾਂ, ਚੱਲ ਹਾਂ ਅੰਦਰ ਨੂੰ।
ਵੱਡੀ ਭਲੀ।
ਆਹੋ, ਸ਼ਰਮ ਹੀ ਨਹੀਂ ਹੈਗੀ।
ਤੇਰੇ ਵਾਲੀ।
ਜਦੋਂ ਤੈਨੂੰ ਮੈਂ
ਉਹਦੇ ਤੇ ਡਈ ਆ ਹੱਥ ਚੁੱਕਣ।
ਚੱਲ ਅੰਦਰ।
ਤੇਰੇ ਵੱਲ ਵੇਖ ਵੇਖ ਕੇ, ਵੇਖੀਂ ਉਹਨੇ ਵੀ ਕੱਲ ਨੂੰ ਤੇਰੇ ਕੀ ਹਾਲ ਕਰਨੇ ਆ। ਨਿਆਣੇ ਏਦਾਂ ਹੀ ਵੇਖ ਵੇਖ ਕੇ ਤਾਂਹ ਨੂੰ ਚੜ੍ਹਦੇ ਭੂਏ। ਚੱਲ ਕਾਹਨੂੰ ਮਨ ਖਰਾਬ ਕਰਨ ਡਏ ਹੋ? ਜੇ ਨਹੀਂ ਉਹ ਸਾਡੇ ਆਖੇ ਲੱਗਣ ਦਿੰਦੀ ਤੇ ਕੋਈ ਗੱਲ ਨਹੀਂ, ਹੁਣ ਉਹੋ ਹੀ ਮੁੰਡੇ ਵਾਲੀ ਆ, ਸਾਡਾ ਨਹੀਂ ਕੁਛ ਲੱਗਦਾ। ਉਹਦੇ ਇਰਾਦੇ ਚ ਵੀ ਮੇਰਾ ਹੀ ਮੁੰਡਾ ਵਾ ਕੱਲੀ ਦਾ। ਉਹ ਗੱਲ ਦੁੱਖ ਤੇ ਬਹੁਤ ਆਉਂਦਾ ਵਾ, ਕਿੱਦਾਂ ਅਸੀਂ ਉਹਨੂੰ ਕਿਤੇ ਨਿੱਕੇ ਜਿਹੇ ਹੁੰਦੇ ਨੂੰ ਪਾਲਿਆ ਤੇ ਘੜੀ ਮੁੜੀ ਮਤਰਈ, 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 ਜਿਹੜੀ ਪਾਲਦੀ ਰਹੀ ਉਹਦਾ ਨੀ ਨਾਂ ਲੈਂਦੀ।
ਕਿਹੋ ਜਿਹਾ ਸਮਾਂ ਆ ਗਿਆ, ਸਾਰਾ ਟੱਬਰ ਸਾਰੇ ਇਕੱਠੇ ਰਲ ਮਿਲ ਕੇ ਬਹਿੰਦੇ ਹੁੰਦੇ, ਹੱਸਦੇ ਖੇਡਦੇ। ਇਹ ਹੁਣ ਕੱਲੀ ਬੰਦੇ ਨਾਲ ਬੰਦਾ ਨਹੀਂ ਲੱਗਣ ਦੇਣ ਡਈ, ਏਡੀ ਜਾਨ ਦੁਖੀ ਕੀਤੀ ਐ ਇਹਨੇ।
ਚੱਲ ਕੋਈ ਗੱਲ ਨਹੀਂ, ਚੱਲ ਆਓ ਉੱਠੋ ਤੁਸੀਂ। ਫੇਰ ਆ ਗਈ ਤਾਂ ਫੇਰ ਆਖੂ ਮੇਰੇ ਵਿਹੜੇ 'ਚ ਬੈਠੇ ਆ, ਦਫਾ ਹੋਣ ਦੇ। ਚੱਲ ਪਾਣੀ ਧਾਣੀ ਦਵਾਂ।
ਮੇਰੀ ਤੇ ਉੱਥੇ ਵੀ ਮੰਮੀ ਜੀ ਇਹੋ ਆਦਤ ਸੀ ਵੀ ਆਪਣੇ ਕੰਮ ਨਾਲ ਹੀ ਮਤਲਬ ਰੱਖੀਦਾ ਵਾ। ਆਪਣਾ ਕੰਮ ਕਰੋ ਤੇ ਘੜੀ ਵਿਹਲੇ ਹੋ ਕੇ ਤੇ ਬਹਿ ਜਾਓ। ਐਵੇਂ ਇਹ ਨਹੀਂ ਵੀ ਉੱਧਰ ਝਾਤੀ ਮਾਰ, ਕਦੀ ਉੱਧਰ ਮਾਰ, ਜੇ ਕੋਈ ਲੰਘਦਾ ਵਾ ਤੇ ਉਹਦੇ ਲਾਗੇ ਖਲੋ ਕੇ ਗੱਲੀਂ ਪੈ ਜਾਓ।
ਤੇ ਕਵਲ ਪੁੱਤ, ਤੇਰੀ ਸਿਆਣਪ ਵੇਖ ਕੇ ਹੀ ਤੇ ਮੇਰੀਆਂ ਅੱਜ ਸੱਚ ਪੁੱਛਦੀ ਤੇ ਅੱਖਾਂ ਖੁੱਲੀਆਂ ਸੀ। ਤੇ ਪਰ ਰਾਜ ਨੇ ਨੀ ਗੀ ਬਾਕੀ ਛੱਡੀ, ਤੇ ਫਿਰ ਵੀ ਉਹ ਜਿਹੜੀ ਰਾਜ ਵਾ, ਉਹ ਤੇਰੀ ਭਰਜਾਈ ਸੀ। ਉਹ ਮਾਵਾਂ ਬਰਾਬਰ ਹੁੰਦੀਆਂ ਭਰਜਾਈਆਂ, ਪਰ ਉਹਨੇ ਨੀ ਆ ਤੇਰਾ ਕੋਈ ਬਾਕੀ ਛੱਡੀ। ਤੇ ਤੂੰ ਉਹਦਾ ਖਹਿੜਾ ਛੱਡ, ਆਪਣੀ ਮਾਂ ਨੂੰ ਮਿਲ ਕੇ ਤੇ ਆਪਣੇ ਘਰ ਆ ਜਾਇਆ ਕਰ। ਤੇਰੀ ਉਹਨੇ ਕਿੰਨੀ ਬੇਇੱਜ਼ਤੀ ਕੀਤੀ ਆ।
ਕੋਈ ਨੀ ਮੰਮੀ ਜੀ, ਜੇ ਮੈਂ ਚੰਗੀ ਸੀ ਨਾ ਤੇ ਉਹ ਪਰਮਾਤਮਾ ਨੇ ਮੇਰੀ ਸੁਣੀ ਆ। ਆਂਹਦੇ ਨਾ ਕਰ ਭਲਾ ਤੇ ਹੋ ਭਲਾ, ਜੇ ਮੈਂ ਕਿਸੇ ਦਾ ਭਲਾ ਸੋਚਦੀ ਆ ਨਾ ਤੇ ਰੱਬ ਨੇ ਮੇਰਾ ਵੀ ਭਲਾ ਹੀ ਕੀਤਾ ਵਾ।
ਤੇ ਪਰ ਰਾਜ ਨੇ ਮਤੇਰ ਦੀ ਮਤੇਰ ਹੀ ਤੈਨੂੰ ਸਮਝਿਆ ਵਾ।
ਉੱਠ ਪਾ, ਰੋਟੀ ਖਾ ਲੈ, ਝਿੜਕ ਕੇ ਦਿੱਤਾ ਵਾ, ਕਿੱਦਾਂ ਪਿਆ ਸਾਹਨ ਵਾਂਗੂ ਵੇਰ ਕੇ।
ਮੈਂ ਨਹੀਂ ਖਾਣੀ ਰੋਟੀ, ਲੈ ਜਾਓ ਵੀ।
ਮੈਂ ਤੈਨੂੰ ਕਹੀ ਜਾਨੀ ਆਂ ਵੀ ਰੋਟੀ ਖਾ ਲਾ ਬੰਦਿਆਂ ਵਾਂਗੂ, ਇਹ ਨਾ ਹੋਵੇ ਵੀ ਤੈਨੂੰ ਹੁਣ ਮੈਂ ਦੂਜੇ ਰੋ ਖਵਾਲਾਂ।
ਮੰਮੀ ਜੀ, ਮੈਂ ਇੱਕ ਵਾਰ ਕਹਿ ਦਿੱਤਾ ਵਾ, ਨਹੀਂ ਰੋਟੀ ਖਾਣੀ, ਮੈਂ ਕਿੱਦਾਂ ਬਦੋ ਬਦੀ ਖਾ ਲਾਂ?
ਵੇਖ ਲੈ, ਤੇਰੇ ਮਨਪਸੰਦ ਦੀ ਮੈਂ ਗੋਭੀ ਬਣਾਈ ਆ ਤੇ ਹੁਣ ਖਾ ਲਾ, ਤੇ ਜੇ ਨਹੀਂ ਨਾ ਖਾਣੀ ਤੇ ਤੈਨੂੰ ਫਿਰ ਪਤਾ ਹੀ ਮੈਂ ਖਵਾਲਣ ਜਾਣਦੀ ਆਂ ਤੈਨੂੰ ਕਿੱਦਾਂ ਖਵਾਲਦੀ ਹੁੰਦੀ ਰੋਟੀ।
ਨਹੀਂ, ਮੈਂ ਨਹੀਂ ਖਾਣੀ ਹੁਣ।
ਅੱਛਾ, ਨਹੀਂ ਖਾਣੀ? ਇੱਕ ਵਾਰੀ ਦੱਸ ਦੇ ਵੀ ਨਹੀਂ ਖਾਣੀ।
ਨਹੀਂ।
ਜੇ ਮੁੜ ਕੇ ਮੰਗੀ ਰੋਟੀ ਤੇ ਤੈਨੂੰ ਫੇਰ ਦਊਂ, ਤੈਨੂੰ ਰੋਟੀਆਂ ਪਰੌਂਠੇ ਲਾਹ ਲਾਹ ਤੈਨੂੰ ਮੈਂ ਦਊਂਗੀ। ਆਹ ਤੇ ਡੰਡਾ ਤੇ ਅੱਗੇ ਦਿੱਤਾ, ਇੱਥੇ ਸੁੱਟ।
ਭਾਵੇਂ ਮੰਮੀ ਜੀ ਤੁਸੀਂ ਡੰਡਾ ਮਾਰਨਾ ਨਾ, ਉਹ ਵੀ ਮਾਰ ਦਿਓ, ਪਰ ਮੈਂ ਰੋਟੀ ਨਹੀਂ ਖਾਣੀ। ਨਾਲੇ ਅੱਜ ਮੈਂ ਬਾਹਰ ਹੀ ਸੌਣਾ, ਮੈਂ ਨਹੀਂ ਅੰਦਰ ਜਾਣਾ।
ਨੀ ਰਾਜ, ਏਦਾਂ ਨੀ ਰੋਟੀ ਖਵਾਲੀ ਦੀ ਹੁੰਦੀ। ਉਰਾਂ ਫੜਾ, ਤੈਨੂੰ ਮੈਂ ਖਵਾਲ ਕੇ ਦੱਸਾਂ ਵੀ ਰੋਟੀ ਕਿੱਦਾਂ ਖਵਾਲੀ ਦੀ। ਨਿਆਣੇ ਨੂੰ ਪ੍ਰੇਮ ਨਾਲ ਰੋਟੀ ਖਵਾਲੀ ਦੀ ਆ। ਵੇਖ ਅੱਗੇ ਉਹਦਾ ਕੀ ਬਣ ਗਿਆ ਵਾ, ਨਾਨਕੇ ਜਾ ਕੇ ਤੇ ਕਿਤੇ ਮੋਟਾ ਹੋ ਕੇ ਤੇ ਨਹੀਂ ਆਇਆ, ਕਿੱਦਾਂ ਇੰਨਾ ਕੁ ਜਿੰਨੀ ਉਹਦੀ ਬੂਥੀ ਹੋ ਗਈ ਆ, ਤੇ ਹੁਣ ਆਉਂਦਿਆਂ ਤੂੰ ਉਹਦੇ ਦੁਆਲੇ ਹੋ ਗਈ ਆ।
ਤੁਹਾਨੂੰ
ਉਹ ਚੋਂ ਕੀ ਕੱਢਣਾ, ਮੈਨੂੰ ਦੱਸ ਦੇ।
ਨਹੀਂ, ਰੋਟੀ ਤਾਂ ਉਹਨੂੰ ਮੈਂ ਖਵਾਲਣ ਡਈ ਆ ਤੇ ਮੈਂ ਉਹਨੂੰ ਮੰਜੇ ਤੋਂ ਠਾਲਣ ਡਈ ਆ, ਤੇ ਤੁਹਾਨੂੰ ਉਧਰੋਂ ਫਿਰ ਸੱਤੀਆਂ ਪਿੰਡਾਂ ਵੱਲੋਂ ਦਰੇਗ ਆ ਜਾਂਦਾ ਵਾ ਤੁਹਾਨੂੰ ਵੀ ਤੁਸੀਂ ਕੰਧਾਂ ਨਾਲ ਲੱਗੇ ਰਹਿੰਦੇ ਹੋ ਵੀ ਕੀ ਕਰਨ ਡੇ ਤੇ ਕੀ ਕਮਾਉਣ ਡੇ ਆ। ਨੱਠੀ ਆ ਜਾਣੀ ਬਸ ਇੱਧਰ ਨੂੰ।
ਨਹੀਂ, ਅਸੀਂ ਉਹ ਗੱਲ ਵੀ ਅਸੀਂ ਤਾਂ ਬੇਸ਼ਰਮ ਵਾਂ, ਅਸੀਂ ਬੇਇੱਜ਼ਤੀ ਕਰਾਉਣ ਆਉਂਦੇ ਤੇਰੇ ਕੋਲ, ਸਾਡੇ ਕੋਲ ਨਹੀਂ ਰਿਹਾ ਜਾਂਦਾ। ਅਸੀਂ ਪੁੱਤ ਵੱਲ ਵੇਖ ਕੇ ਜਦੋਂ ਤੂੰ ਏਦਾਂ ਡਈ ਆ, ਮੇਰਾ ਪਤਾ ਕਿੱਦਾਂ ਰੁੱਗ ਭਰਿਆ ਜਾਣ ਡਿਆ ਵਾ।
ਆਹੋ।
ਦਾਦਾ ਇਹਦਾ ਤੇ ਰੋਣ ਡਿਆ ਵਾ ਅੰਦਰ ਬਹਿ ਕੇ।
ਉਹ ਪਖੰਡਾਂ ਦਾ ਪਖੰਡਾਂ ਦਾ ਰੋਣ ਵਾ।
ਅਕਲ ਨੂੰ ਹੱਥ ਮਾਰ। ਏਦਾਂ ਲੋਕੀ ਰੋਟੀਆਂ ਖਵਾਲਦੇ ਨਿਆਣਿਆਂ ਨੂੰ? ਆਈ ਵੱਡੀ ਰੋਟੀਆਂ, ਤੇਰੇ ਸਿਰ ਤੇ ਹੁੰਦਾ ਫੇਰ ਤੇ ਤੂੰ ਪਾਲਿਆ ਹੀ ਸੀਗਾ।
ਕਿੱਡੇ ਪਰੌਂਠੇ ਲਾਹ ਕੇ ਲਿਆਈ ਉਹਦੇ ਵਾਸਤੇ, ਫੇਰ ਮੇਰੀ ਥਾਲੀ ਫੜ ਕੇ ਉਹਨੂੰ ਲੱਗੀ ਖਵਾਲਣ। ਤੂੰ ਵੇਖੀਂ ਭਲਾ ਵੀ ਉਹਦੇ ਹੱਥੋਂ ਖਾਂਦਾ ਜਾਂ ਮੇਰੇ।
ਜੀ ਤੂੰ ਖਾਣ ਦੇਣੀ ਸੀ, ਹੁਣ ਮੈਂ ਲੈ ਆਉਣੀ ਆਪਣੇ ਪੁੱਤ ਵਾਸਤੇ ਰੋਟੀਆਂ ਵਾਧੂ। ਇਹ ਨਾ ਆਖੀਂ ਵੀ ਰੋਟੀਆਂ ਵਾਰ-ਵਾਰ ਸੁੱਟਦਾ।
ਦੇ ਬੁਰਕੀਆਂ ਮੂੰਹ ਦੇ ਵਿੱਚ ਉਹਦੇ ਚ।
ਦੇ ਦੂੰਗੀ। ਫੜ ਪੁੱਤ, ਖਾ ਤੂੰ।
ਨਹੀਂ ਦਾਦੀ, ਮੈਂ ਨਹੀਂ ਖਾਣੀ।
ਕੁਛ ਨਹੀਂ ਆਂਦੀ, ਫੜ ਖਾ। ਫੜ। ਐਡਾ ਇਹਦਾ ਡਰ ਪਿਆ ਵਾ ਇਹਦਾ, ਇਹਨੇ ਖਾਣੀ ਨੀ ਗੀ। ਲੈ ਮੇਰਾ ਪੁੱਤ ਖਾ, ਪਤਾ ਰੋਟੀ ਦਾ ਨਹੀਂ ਰੋਸਾ ਕਰੀਦਾ ਹੁੰਦਾ। ਇਹ ਤੇ ਅੰਨ ਪਰਮੇਸ਼ਰ ਵਾ, ਇਹਦੇ ਮਾਰਿਆਂ ਹੀ ਦੁਨੀਆ ਵੇਖ ਕਿੱਥੇ ਕਿੱਥੇ ਪੁੱਤ ਧੱਕੇ ਖਾਣ ਡਈ ਆ। ਪਿਓ ਤੇਰਾ ਵਾ ਤੇ ਕਿੱਥੇ ਡਿਆ ਵਾ ਧੱਕੇ ਖਾਣ। ਕਿਸੇ ਵੇਲੇ ਰਾਤ ਨੂੰ ਨਹੀਂ ਵਿਚਾਰੇ ਖਾਂਦੇ, ਕਿਸੇ ਵੇਲੇ ਸਵੇਰ ਨੂੰ ਨਹੀਂ ਮਿਲਦੀ, ਏਦਾਂ ਹੀ ਸੁੱਕੀਆਂ ਮਿੱਸੀਆਂ ਡਏ ਹੋ। ਤੇ ਤੂੰ ਸ਼ੁਕਰ ਕਰ ਮਹਾਰਾਜ ਦੀ ਘੜੀ ਨੂੰ, ਪਰਮਾਤਮਾ ਨੇ ਸਾਨੂੰ ਰਿਜ਼ਕ ਦਿੱਤਾ ਵਾ ਤੇ ਘਰ ਬਹਿ ਕੇ ਜਿੱਦਾਂ ਦਾ ਵੀ ਆ ਖਾ। ਰੁੱਸਣਾ ਵਾ ਨਾ ਮਾਂ ਪਿਓ ਨਾਲ 100 ਵਾਰੀ ਬੰਦਾ ਰੁੱਸ ਪੈਂਦਾ, ਆਹ ਅੰਨ ਨਾਲ ਨਹੀਂ ਰੁੱਸੀਦਾ ਹੁੰਦਾ।
ਦਾਦੀ ਜੀ, ਹੁਣ ਮੰਮੀ ਨੂੰ ਵੀ ਸੋਚਣਾ ਚਾਹੀਦਾ ਨਾ। ਕੀ ਹੋ ਗਿਆ ਮੈਂ ਭੂਆ ਪਿੰਡ ਚਲ ਗਿਆ ਸੀ, ਮੈਨੂੰ ਉੱਥੇ ਵੀ ਚਪੇੜਾਂ ਮਾਰੀਆਂ, ਮੁੱਕੀਆਂ ਮਾਰੀਆਂ ਨਾ ਸਾਹਮਣੇ ਸਾਰਿਆਂ ਦੇ।
ਪੁੱਤ, ਇਹੋ ਤੇ ਗੱਲੋਂ ਅਸੀਂ ਡਏ ਆ ਰੋਣ ਵੀ ਕੀ ਉੱਥੇ ਜਲੂਸ ਕੱਢ ਕੇ ਆਈ ਆ, ਕੀ ਕੋਹ ਇਹ ਕੀ ਕਰਕੇ ਆਈ ਹੋਊਗੀ। ਸਾਡਾ ਕੋਈ ਜੀਣ ਵਾ? ਤੇ ਚੱਲ ਕੋਈ ਗੱਲ ਨਹੀਂ, ਅਸੀਂ ਵੀ ਤੇ ਘੜੀਆਂ ਕੱਢਣ ਹੀ ਡਏ ਆ। ਤੂੰ ਵੀ ਮੇਰਾ ਪੁੱਤ ਏਦਾਂ ਹੀ ਆ, ਕੱਢੀ ਜਾ।
ਵੇਖ ਕਿੱਡੀ ਹੇਜਲੀ ਆਈ ਆ ਰੋਟੀਆਂ ਖਵਾਲਣ। ਇਹਨੇ ਤਾਂ ਕਿਤੇ ਪਵਾੜੇ ਪਾਏ ਆ ਘਰ ਦੇ ਵਿੱਚ। ਪਹਿਲੀ ਗੱਲ ਤੇ ਮੈਨੂੰ ਜਾਪਦਾ ਵਾ ਵੀ ਇਹਨੇ ਕੁੜੀ ਨੂੰ ਫੋਨ ਕੀਤਾ ਹੋਣਾ ਵੀ ਜਸ਼ਨ ਨੂੰ ਨਾ ਨਾਨਕਿਆਂ ਤੋਂ ਸੱਦ ਲਾ, ਤੇ ਉਹੋ ਜਿਹਾ ਸ਼ਦਾਈ ਉਹ ਜਿਹੜਾ ਮਗਰ ਲਾ ਕੇ ਇਹਨਾਂ ਦੇ ਆ ਗਿਆ ਵੀ ਤੂੰ ਔਂਤਰਿਆ, ਤੂੰ ਮੰਮੀ ਨੂੰ ਤੇ ਪੁੱਛ ਲਾ। ਹੁਣ ਨਾਲੇ ਛਿੱਤਰ ਖਾਧੇ, ਹੁਣ ਲੰਗਰ ਨਾਲ ਰੁੱਸਿਆ ਫਿਰਦਾ। ਦਾਦੀ ਖਵਾਲ ਕੇ ਗਈ ਨਾ ਤੇ ਦਾਦੀ ਦੇ ਹੱਥਾਂ ਦੀ ਹੁਣ ਖਾਊਗਾ। ਇਹਦੀ ਵੇਖੀਂ ਮੈਂ ਕਿਤੇ ਰਾਤ ਨੂੰ ਆ ਲੈਂਦੇ ਇੱਧਰ ਮੇਰੇ ਵੱਲ, ਇਹਦੇ ਤੇ ਹੁਣ ਮੈਂ ਗਿੱਟੇ ਸੰਗਣੇ ਆ। ਜਾਂ ਇਹ ਹਟ ਜੂਗਾ ਉੱਧਰੋਂ ਬੋਲਣੋਂ ਤੇ ਜਾਂ ਇਹ ਵੱਧ ਜੂਗਾ। ਹਟਾਇਆ ਤੇ ਇਹਨੂੰ ਮੈਂ ਅੱਗੇ ਵੀ ਬੜੀ ਵਾਰੀ ਸੀ, ਪਰ ਇਹਨੂੰ ਕੋਈ ਸਮਝ ਨਹੀਂ ਆਉਣ ਡਈ। ਸਮਝ ਤੇ ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਹੀ ਲਿਆਉਂਗੀ, ਜਦੋਂ ਅੰਦਰ ਦੇ ਕੇ ਤੇ ਬੂਹਾ ਕਰੂੰ ਬੰਦ ਇਹਦਾ।
ਦਾਦੀ ਜੀ, ਮੰਮੀ ਨੂੰ ਵੀ ਸੋਚਣਾ ਚਾਹੀਦਾ ਨਾ। ਕੀ ਹੋ ਗਿਆ ਮੈਂ ਭੂਆ ਪਿੰਡ 2 ਦਿਨ ਚਲ ਗਿਆ ਸੀ, ਮੈਂ ਤੇ ਅਭੀ ਨੂੰ ਨਹੀਂ ਮਿਲ ਕੇ ਆਇਆ, ਉਹ ਨਹਾਉਣ ਚਲ ਗਿਆ ਤੇ ਮੰਮੀ ਮੈਨੂੰ ਇੱਧਰ ਲੈ ਆਏ।
ਚੱਲ ਪੁੱਤ, ਕੋਈ ਗੱਲ ਨੀ, ਤੂੰ ਹੁਣ ਇਹੋ ਜਿਹੀਆਂ ਗੱਲਾਂ ਨਾ ਸੋਚ। ਤੇ ਐਦੂੰ ਗਾਂਹ ਨਾ ਜਿਹਦੇ ਨਾਲ ਮਰਜ਼ੀ ਰੁੱਸੀਏ ਤੇ ਰੋਟੀ ਨਾਲ ਨਹੀਂ ਰੁੱਸੀਦਾ ਹੁੰਦਾ। ਇਹ ਨਹੀਂ ਅੰਨ ਪਰਮੇਸ਼ਰ ਨਹੀਂ ਛੱਡੀਦਾ ਹੁੰਦਾ, ਇਹਨੂੰ ਦੋਵੇਂ ਹੱਥ ਜੋੜ ਕੇ ਨਾ ਵਾਹਿਗੁਰੂ ਆਖ ਕੇ ਖਾਈਦਾ ਹੁੰਦਾ। ਚੰਗਾ, ਐਦੂੰ ਗਾਂਹ ਰੋਟੀ ਨਹੀਂ ਛੱਡਣੀ, ਜੋ ਮਰਜ਼ੀ ਹੋ ਜੇ ਪੁੱਤ।
ਨਹੀਂ ਛੱਡਦਾ ਦਾਦੀ ਜੀ, ਹੁਣ ਨਹੀਂ ਮੇਰਾ ਮਨ ਕਰਨ ਡਿਆ ਖਾਣ ਨੂੰ, ਮੁੜ ਕੇ ਖਾ ਲੂੰਗਾ ਤੁਹਾਡੇ ਕੋਲ ਮੰਗ ਕੇ।
ਚੱਲ ਠੀਕ ਆ ਪੁੱਤ।
ਹਾਂਜੀ।
ਜਾਵਾਂ ਮੈਂ ਫੇਰ ਉਹਨਾਂ।
ਆ ਵੀ ਲੈ ਜਾਓ ਤੁਸੀਂ ਉੱਧਰ, ਮੈਂ ਤੁਹਾਡੇ ਕੋਲ ਮੰਗ ਲੂੰਗਾ।
ਪੁੱਤ, ਮੈਂ ਨਹੀਂ ਖਾਣੀ, ਆਪੇ ਉਹ ਲੈ ਜੂ। ਜੇ ਤੂੰ ਖਾਣੀ ਹੋਊ ਨਾ, ਮੈਂ ਤੈਨੂੰ ਰੋਟੀ ਪਕਾ ਦੂੰਗੀ। ਉਹਨੇ ਫੇਰ ਆਖਣਾ ਵੀ ਮੇਰੀ ਰੋਟੀ ਖੜੀ ਖਵਾ ਲਈ ਨਾ, ਆਪ ਤੇ ਨਹੀਂ ਪਕਾ ਕੇ ਦਿੱਤੀਆਂ। ਰਹਿਣ ਦੇ ਤੂੰ।
ਚਲੋ ਠੀਕ ਜੇ। ਇੱਦਾਂ ਕਰਦਾ ਵਾਂ, ਭਾਂਡੇ ਰੱਖ ਆਉਣਾ ਵਾਂ, ਇਹ ਨਾ ਮੰਮੀ ਆ ਜਾਣ ਤੇ ਫੇਰ ਆਣ ਕੇ ਕਹਿਣ ਮੇਰੇ ਹੱਥੋਂ ਤੇ ਖਾਧੀ ਨਹੀਂ, ਦਾਦੀ ਦੇ ਹੱਥੋਂ ਖਾ ਲਈ ਆ। ਰੱਖ ਹੀ ਆਉਣਾ ਵਾਂ ਭਾਂਡੇ, ਫੇਰ ਆਣ ਕੇ ਮੰਮੀ ਦੁਆਲੇ ਹੋ ਜਾਣਾ ਵਾ।
ਕਿੱਧਰ ਨੂੰ ਤੁਰ ਪਏ ਫੇਰ?
ਮੈਂ ਹਵੇਲੀ ਚੱਲਿਆ, ਪੱਠੇ ਪੁੱਠੇ ਉਹਨਾਂ ਦੇ ਵੇਖਾਂ, ਹੁਣ ਕੀ ਕਰਨਾ ਫੇਰ, ਕੰਮ ਕਾਰ ਤਾਂ ਛੱਡਿਆ ਜਾਣਾ ਹੀ ਨਹੀਂਗਾ।
ਚਲੋ ਕੰਮ ਕਾਰ ਤੇ ਕਰਨਾ, ਤੇ ਆਹ ਵੇਖੀ ਰਾਜ ਦੀ ਕਰਤੂਤ।
ਹੁਣ ਹੋਰ ਕੋ ਕਰਤਾ ਵਾ?
ਨਹੀਂ ਰੋਟੀ ਖਾਣ ਡਿਆ, ਉਹਨੂੰ ਡੰਡਿਆਂ ਨਾਲ ਰੋਟੀ ਖਵਾਲਣ ਡਈ ਆ। ਉਹ ਆਂਹਦਾ ਵੀ ਮੈਂ ਨਹੀਂ ਖਾਣੀ, ਤੇ ਨਿਆਣੇ ਨੂੰ ਏਦਾਂ ਥੋੜੀ ਖਵਾਲੀ ਦੀ, ਪ੍ਰੇਮ ਨਾਲ ਰੋਟੀ ਖਵਾਲੀ ਦੀ ਆ। ਹੁਣ ਮੈਂ ਕਿੱਦਾਂ ਖਵਾ ਲਈ ਆ, ਹੁਣ ਉਹਨੇ ਖਾ ਵੀ ਲਈ ਵਿਚਾਰੇ ਨੇ। ਤੇ ਉਹ ਆਂਹਦਾ, ਚੱਲ ਦਾਦੀ ਜੀ, ਮੈਨੂੰ ਇੰਨੀ ਭੁੱਖ ਵਾ, ਤੇ ਮੈਨੂੰ ਭੁੱਖ ਆਊਗੀ ਤੇ ਮੈਂ ਉਧਰੋਂ ਰੋਟੀ ਖਾ ਲੂੰਗਾ।
ਨਿਆਣੇ ਨੂੰ ਜਿੰਨਾ ਪਿਆਰ ਕਰੀਏ ਨਾ, ਓਨਾ ਹੀ ਨਿਆਣਾ ਲਾਗੇ ਲੱਗਦਾ, ਤੇ ਜਿੰਨਾ ਮਾਰੀਏ ਕੁੱਟੀਏ, ਓਨਾ ਨਿਆਣਾ ਵਿਗੜਦਾ ਵਾ। ਆਪਣਾ ਆਖੇ ਨੀ ਗਾ ਲੱਗਦਾ ਹੁੰਦਾ, ਭਾਵੇਂ ਕੋਈ ਵੀ ਕਰੇ।
ਉਹ ਗੱਲ ਵੀ ਮੈਨੂੰ ਮਤਰਈ ਮਤਰਈ ਕਰੀ ਜਾਂਦੀ, ਉਹ ਮਤਰਈ ਆ, ਇਹ ਤਾਂ ਮਤਰਈਆਂ ਨਾਲ ਵੀ ਲੰਘ ਗਈ ਮਾਂ। ਇਹ ਕੋਈ ਸਕੀ ਮਾਂ ਵਾ, ਏਦਾਂ ਡਈ ਮੁੰਡੇ ਨਾਲ ਵਿਹਾਰ ਕਰਨ। ਮੇਰੇ ਕੋਲ ਤੇ ਵੇਖ ਕੇ ਜਰੇ ਨਹੀਂ ਗਏ ਕਿਤੇ। ਮੈਂ ਤੇ ਉਹ ਗੱਲ ਟਲ ਗਈ ਆ, ਨਹੀਂ ਤੇ ਮੈਂ ਤੇ ਮਾਰ ਦੇਣੀਆਂ ਸੀ ਦੋ ਕੁ ਬੂਥੇ ਦੇ ਉੱਤੇ।
ਮੰਮੀ ਜੀ।
ਹਾਂਜੀ ਪੁੱਤ।
ਰਹਿਣ ਦੋ ਤੁਸੀਂ, ਗੋਹਾ ਲਿਆਓ, ਮੈਂ ਸੁੱਟਦੀ ਆ।
ਆਏ ਹਾਏ, ਇਹ ਕਿੰਨਾ ਕੁ ਵਾ, ਤੂੰ ਘਰ ਦਾ ਵੀ ਕਰਨਾ ਸਾਰਾ, ਹੁਣ ਬੋਝ ਮੈਂ ਤੇਰੇ ਉੱਤੇ ਹੀ ਸੁੱਟੀ ਜਾਵਾਂ? ਕਿੰਨਾ ਕੰਮ ਆ ਹਵੇਲੀ ਦਾ ਵੀ ਤੇ ਘਰ ਦਾ ਵੀ।
ਤੁਸੀਂ ਠੀਕ ਨਹੀਂ ਆ ਨਾ, ਇੰਨਾ ਕੰਮ ਕਰਿਆ ਕਰੋ। ਡਾਕਟਰ ਨੇ ਤੁਹਾਨੂੰ ਕਿਹਾ ਨਾ ਰੈਸਟ ਕਰੋ ਤੇ ਤੁਸੀਂ ਰੈਸਟ ਕਰਿਆ ਕਰੋ। ਕੰਮ ਦੀ ਤੁਸੀਂ ਨਾ ਫਿਕਰ ਛੱਡ ਦਿਓ, ਮੈਂ ਸਾਰੇ ਕੰਮ ਕਰ ਲੈਣੇ ਆ।
ਕਵਲ, ਇੰਨੇ ਕੰਮ ਨਹੀਂ ਬੰਦੇ ਕੋ ਹੁੰਦੇ ਬਾਊ, ਇੱਕ ਅੱਧਾ ਕੰਮ ਹੋਇਆ ਘਰ ਦਾ ਨਿੱਕਾ ਨਿੱਕਾ ਕਿੰਨਾ ਵਾ, ਤੇ ਮੁੜ ਕੇ ਹਵੇਲੀ ਦਾ ਵੀ ਕਿੰਨਾ ਕੰਮ ਵਾ, ਤੇ ਚੱਲ ਮੈਂ ਮਾੜਾ ਕਰ ਲੈਨੀ ਆ।
ਮੰਮੀ ਜੀ, ਤੁਸੀਂ ਸਾਰੀ ਉਮਰ ਕੀਤਾ ਹੀ ਆ ਨਾ, ਹੁਣ ਤੁਹਾਡੀ ਉਮਰ ਵਾ ਵੀ ਵਿਹਲੇ ਬਹਿ ਕੇ ਖਾਣ ਦੀ, ਤੇ ਤੁਸੀਂ ਮੰਜੀ ਤੇ ਬਿਹਾ ਕਰੋ ਤੇ ਮੈਂ ਤੁਹਾਨੂੰ ਰੋਟੀ ਮੰਜੀ ਤੇ ਦਿਆ ਕਰੂੰਗੀ।
ਲੈ ਫੜ, ਨਹੀਂ ਹਟਦੀ ਤੇ ਲੈ ਸੁੱਟ ਲਾ ਫਿਰ।
ਕੋਈ ਨਹੀਂ, ਤੁਸੀਂ ਜਾਓ, ਜਾ ਕੇ ਤੇ ਮੰਜੀ ਤੇ ਬਹੋ, ਮੈਂ ਸੁੱਟ ਕੇ ਨਾ ਆਉਣੀ ਆ।
ਚੰਗਾ।
ਇਹ ਕਿੰਨਾ ਕੁ ਕੰਮ ਵਾ, ਝੱਟ ਤੁਰੇ ਫਿਰਦਿਆਂ ਕਰ ਲਈਦਾ ਵਾ, ਬਸ ਵਾ ਵੀ ਜੀ ਖੁਸ਼ ਰਹਿਣੇ ਚਾਹੀਦੇ ਘਰ ਦੇ ਵਿੱਚ ਰਲ ਮਿਲ ਕੇ।
ਸਿਆਪੇ ਪਾਏ ਮੇਰੇ ਭਾ ਦੇ। ਉਹ ਗੱਲ ਬੋਰ ਕਰਾਏ ਦਾ ਕੀ ਫਾਇਦਾ ਵਾ? ਜੇ ਅੰਤਰਾ ਪਾਣੀ ਢੋਣਾ ਪੈਣਾ, ਬੱਤੀ ਬੰਦ ਹੋ ਗਈ ਓ। ਹਾਏ ਮੈਂ ਮਰ ਗਈ। ਹਾਏ ਹਾਏ ਰੱਬਾ, ਹਾਏ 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 ਵੇ ਜਸ਼ਨ, ਨੀ ਰਾਜ, ਨੀ ਮੈਨੂੰ ਚੁੱਕੋ, ਨੀ ਮੈਂ ਡਿੱਗ ਪਈ ਆ। ਹਾਏ ਰੱਬਾ, ਨੀ ਕੋਈ ਨੀ ਆਵਾਜ਼ ਦਿੰਦਾ। ਹਾਏ ਵੇ ਜਸ਼ਨ, ਰਾਜ, ਹਾਏ ਹਾਏ ਰੱਬਾ ਵੇ। ਨੀ ਰਾਜ, ਹਾਏ ਰਾਜ, ਹਾਏ ਹਾਏ ਹਾਏ, ਸਿਆਪੇ ਪਾਏ ਮੇਰੇ ਭਾ ਦੇ।
ਓਏ ਤੈਨੂੰ ਕਿਸੇ ਨੇ ਚੁੱਕਣਾ। ਹਾਏ ਖਲੋ ਲੀੜੇ।
ਹਾਏ
ਓਏ ਉੱਠ।
ਹਾਏ ਹਾਏ।
ਤੈਨੂੰ ਕੀ ਲੋੜ ਸੀ ਪੰਗੇ ਲੈਣ ਦੀ? ਰਹਿਣ ਦਿੰਦੀ ਹਾਂ ਪਾਣੀ।
ਪਾਣੀ ਕਿੱਦਾਂ ਰਹਿਣ ਦਿੰਦੀ? ਉਹ ਭੰਡੋਰ ਮਾਂਜਣ ਵਾਲੀ ਪਈ ਤੇ ਬੱਤੀ ਆਈ ਨੀ, ਤੇ ਮੈਂ ਕਿਹਾ ਚੱਲ ਪਾਣੀ ਲਿਆਉਣੀ ਆ ਤੇ ਭਾਂਡਿਆਂ ਨੂੰ ਸਾਫ਼ ਕਰਕੇ ਤੇ ਰੱਖ ਲੈਣੀ ਆ।
ਹੁਣ ਚੰਗਾ ਹੋ ਗਿਆ ਸੱਟ ਲਵਾ ਕੇ ਬਹਿ ਗਈ ਆ।
ਸੱਟ ਕਿਤੇ ਲੱਗ ਗਈ ਆ ਹੁਣ, ਮੈਂ ਅੱਗੇ ਨਹੀਂ ਸੀ ਲਿਆਉਂਦੀ, ਮੈਨੂੰ ਕੀ ਪਤਾ ਵੀ ਹੁਣ ਸੱਟ ਲੱਗ ਜਾਣੀ ਆ। ਮੈਂ ਕਿਹੜਾ ਅੱਜ ਨਵਾਂ ਪਾਣੀ ਲਿਆਈ ਹਾਂ।
ਹੁਣ ਤੈਨੂੰ ਬੁੱਢੇ ਬਾਰੇ ਕਿਸੇ ਨੇ ਨਹੀਂ ਸਾਂਭਣਾ, ਤੈਨੂੰ ਪਾਣੀ ਦਾ ਘੁੱਟ ਵੀ ਨਹੀਂ ਦੇਣਾ, ਨਾਲੇ ਤੈਨੂੰ ਉਹਦਾ ਰਾਜ ਦਾ ਪਤਾ ਵੀ ਹੈਗਾ ਜਿੱਦਾਂ ਦੀ ਹੈਗੀ ਆ।
ਮੈਨੂੰ ਤੇ ਆ ਪਤਾ ਵੀ ਮੈਨੂੰ ਕਿਸੇ ਨੇ ਪਾਣੀ ਦਾ ਘੁੱਟ ਨੀ ਗਾ ਦੇਣਾ, ਤੇ ਪਰ ਇਹ ਗੱਲ ਵਾ, ਮੇਰੇ ਲਾਗੇ ਗੱਲਾਂ ਨਾ ਕਰੀ ਜਾਓ। ਮੈਨੂੰ ਲੱਗਦਾ ਵੀ ਮੇਰੇ ਚੂਲੇ ਤੇ ਸੱਟ ਲੱਗ ਗਈ ਆ, ਤੇ ਕੋਈ ਡਾਕਟਰ ਨੂੰ ਬੁਲਾਓ ਤੇ ਮੈਨੂੰ ਕੋਈ ਚਾਹੇ ਗੋਲੀ ਗੱਟਾ ਲਿਆ ਦਿਓ। ਮੇਰੇ ਕੋਲ ਨੀ ਆ ਹਿੱਲਿਆ ਨਹੀਂ ਜਾਣ ਡਿਆ।
ਚੱਲ ਮੈਂ ਜਾਨਾ ਡਾਕਟਰ ਵੱਲ ਹੁਣ।
ਉਹ ਗੱਲ ਵਕਤ ਤੇ ਵਕਤ ਪਈ ਜਾਣ ਡਿਆ ਵਾ, ਕੋਈ ਸਮਝ ਹੀ ਨਹੀਂ ਲੱਗਣ ਡਈ ਵੀ ਬਣਨ ਕੀ ਡਿਆ ਵਾ। ਆਇਆ ਕਿਤੇ ਸਾਹਮਣੇ ਹੈਗੀ ਹੋਣੀ ਆ, ਕਿਤੇ ਵੇਖ ਲਾ ਗਾਂਹ ਨਹੀਂ ਆਈ, ਕਿਤੇ ਮੁੰਡੇ ਨੂੰ ਨਹੀਂ ਆਉਣ ਦਿੱਤਾ। ਇੰਨੇ ਲਹੂ ਸਫੇਦ ਹੋ ਗਏ ਕਿਤੇ ਦੁਨੀਆ ਦੇ ਉੱਤੇ।
ਲੈ ਕਵਲ ਦੀ ਭਰਜਾਈ ਨਾ ਕਿੰਨੀਆਂ ਕਿੰਨੀਆਂ ਗੱਲਾਂ ਕਰਦੀ ਸੀ, ਤੇ ਮੇਰੀ ਧੀ ਘਰ ਹੀ ਤੇ ਉੱਥੋਂ ਹੀ ਭੱਜੀ ਆ ਗਈ ਵੀ ਮੰਮੀ ਹਵੇਲੀ ਪਤਾ ਨਹੀਂ ਕੀ ਕਰਨ ਡਈ, ਤੇ ਮੈਂ ਕਿਹਾ ਸੀ ਚੱਲ ਗੋਹਾ ਸੁੱਟ ਲੈਨੀ, ਤੇ ਮੇਰੇ ਹੱਥੋਂ ਹੀ ਕਹੀ ਫੜ ਲਈ। ਤੇ ਅੱਜ ਕੱਲ ਦੀਆਂ ਜਿਹੜੀਆਂ ਨੌਵਾਂ ਵਾ ਉਹ ਤੇ ਸੁੱਖ ਨਾਲ ਅੰਦਰੋਂ ਬਾਹਰ ਹੀ ਨਹੀਂ ਨਿਕਲਦੀਆਂ, ਕਿਤੇ ਮੰਜੀਓਂ ਪੈਰ ਭੁੰਜੇ ਨਹੀਂ ਪਾਉਂਦੀਆਂ ਤੇ ਆਖ ਦਿੰਦੀਆਂ ਮੰਮੀ ਪਾਣੀ ਦਾ ਗਲਾਸ ਦਈ, ਮੰਮੀ ਚਾਹ ਲਿਆਈ। ਤੇ ਮੇਰੀ ਜਿੱਦਣ ਦੀ ਸਹੇਲੀ ਆਈ ਨਾ ਜੀਤਾਂ, ਤੇ ਉਹ ਆਪਣੀਆਂ ਹੀ ਨੌਵਾਂ ਦਾ ਦੁੱਖ ਸੁੱਖ ਮੈਨੂੰ ਦੱਸ ਕੇ ਗਈ, ਮੇਰੀਆਂ ਤੇ ਉਦਣ ਦੀਆਂ ਹੀ ਅੱਖਾਂ ਖੁੱਲ ਗਈਆਂ ਸੀ।
ਮਾਰੀ ਜੇ ਆਵਾਜ਼ਾਂ, ਤੈਨੂੰ ਹੁਣ ਕਿਸੇ ਨੇ ਆਵਾਜ਼ ਨਹੀਂ ਦੇਣੀ। ਹੁਣ ਕਰਦਾ ਕਰਦੀ ਰਾਜ ਜਸ਼ਨ।